Gangster Lawrence Bishnoi ਨੇ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲੈਣ ਦੀ ਧਮਕੀ ਪਾਕਿਸਤਾਨ ਨੂੰ ਦਿੱਤੀ ਹੈ। ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ Lawrence ਗਰੁੱਪ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ 'ਚ ਪਾਕਿਸਤਾਨ ਆਤੰਕੀ ਹਾਫਿਜ਼ ਸਈਦ ਦੀ ਇੱਕ ਫੋਟੋ ਸ਼ੇਅਰ ਕੀਤੀ, ਜਿਸ ਤੇ ਕ੍ਰਾਸ ਲੱਗਿਆ ਹੋਇਆ ਹੈ ਤੇ ਲਿਖਿਆ, "जय श्री राम राम सभी भाइयों को, जो ये पहलगाम कश्मीर में आतंकी हमला हुआ, जो बेगुनाह लोगों को बिना किसी कसूर के मारा है, इसका हम बदला जल्दी लेंगे। इन्होंने तो हमारे नाजायज आदमी मारे हैं, हम इनके जायज मारेंगे। एक ही ऐसा मारेंगे पाकिस्तान में घुसकर जो एक लाख के बराबर होगा। तुम हाथ मिलाओगे, हम गले लगाएंगे। अगर आंख दिखाओगे तो आंखें निकाल लेंगे और अगर ऐसे नीच हरकत करोगे तो इसका जवाब पत्थर से देंगे पाकिस्तान में घुसकर। Lawrence Bishnoi group, Jatinder Gogi group, Haseem Baba, Kala Rana, Goldy Brar, Rohit Godhra. ਜੈ ਹਿੰਦ, ਭਾਰਤ।" ਤਾਂ ਇਹ ਪੋਸਟ ਸ਼ੇਅਰ ਕਰ Lawrence ਗਰੁੱਪ ਵੱਲੋਂ ਸਿੱਧਾ ਧਮਕੀ ਦਿੱਤੀ ਗਈ ਹੈ। ਦੱਸ ਦਈਏ ਕਿ ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀ ਹਮਲਾ ਹੋਇਆ, ਜਿਸ 'ਚ ਬੇਕਸੂਰ ਛੱਬੀ ਲੋਕ ਮਾਰੇ ਗਏ। ਅੱਤਵਾਦੀਆਂ ਨੇ ਧਰਮ ਪੁੱਛ ਕੇ ਮਾਸੂਮ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਤੋਂ ਬਾਅਦ ਪੂਰਾ ਦੇਸ਼ ਰੋਸ 'ਚ ਹੈ। ਇਸ ਘਟਨਾ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਯੁੱਧ ਵਰਗਾ ਮਾਹੌਲ ਹੈ। ਮੀਡੀਆ ਰਿਪੋਰਟਸ ਮੁਤਾਬਕ ਪਹਿਲਗਾਮ ਮਾਮਲੇ ਦੇ ਪਿੱਛੇ ਲਸ਼ਕਰ-ਏ-ਤੈਯਬਾ ਦਾ ਹੱਥ ਹੈ, ਜਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਜਿਸ ਹਾਫਿਜ਼ ਸਈਦ ਦੀ ਫੋਟੋ ਨੂੰ ਕ੍ਰਾਸ ਲਾ ਕੇ Lawrence ਗਰੁੱਪ ਨੇ ਸ਼ੇਅਰ ਕਰ ਧਮਕੀ ਦਿੱਤੀ ਹੈ, ਉਹ ਮੁੰਬਈ ਦੇ ਛੱਬੀ ਗਿਆਰਾਂ ਆਤੰਕੀ ਹਮਲੇ ਦਾ ਮਾਸਟਰਮਾਈਂਡ ਤੇ ਲਸ਼ਕਰ-ਏ-ਤੈਯਬਾ ਦਾ ਚੀਫ ਆ। ਜਾਣਕਾਰੀ ਮੁਤਾਬਕ ਹਾਫਿਜ਼ ਸਈਦ ਨੂੰ ਸੰਯੁਕਤ ਰਾਸ਼ਟਰ ਨੇ ਵੀ ਆਤੰਕੀ ਘੋਸ਼ਿਤ ਕੀਤਾ ਹੋਇਆ ਹੈ। ਤੇ ਰਿਪੋਰਟ ਮੁਤਾਬਕ ਪਹਿਲਗਾਮ ਹਮਲੇ ਤੋਂ ਬਾਅਦ ਪਾਕਿਸਤਾਨ ਦੀ ਸਰਕਾਰ ਨੂੰ ਡਰ ਹੈ ਕਿ ਭਾਰਤ ਹਾਫਿਜ਼ ਸਈਦ ਤੇ ਹਮਲਾ ਨਾ ਕਰਾ ਦੇਵੇ, ਇਸ ਲਈ ਹਾਫਿਜ਼ ਸਈਦ ਨੂੰ ਕਿਸੇ ਸੇਫ ਜਗ੍ਹਾ ਤੇ ਭੇਜ ਦਿੱਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਇਸ ਪਹਿਲਗਾਮ ਹਮਲੇ ਤੋਂ ਬਾਅਦ ਹਰ ਭਾਰਤੀ ਇੱਕ ਹੀ ਮੰਗ ਕਰ ਰਿਹਾ ਹੈ ਕਿ ਪਹਿਲਗਾਮ ਦੇ ਅੱਤਵਾਦੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਉਹਨਾਂ ਦੀ ਰੂਹ ਕੰਬਾ ਦੇਵੇ, ਜੋ ਫਿਰ ਇਸ ਤਰ੍ਹਾਂ ਦਾ ਕਰਨ ਦਾ ਸੋਚਣ ਵੀ ਨਾ। ਤੇ ਹੁਣ ਵੱਡੀ ਖਬਰ ਹੈ ਕਿ Lawrence Bishnoi ਗਰੁੱਪ ਨੇ ਪਹਿਲਗਾਮ ਹਮਲੇ ਖਿਲਾਫ ਪੋਸਟ ਕਰ ਸਿੱਧਾ ਸਿੱਧਾ ਇਸ ਕੱਟੇ ਦੇ ਪਿੱਛੇ ਸ਼ਾਮਲ ਸਾਰੇ ਅੱਤਵਾਦੀਆਂ ਤੇ ਮਾਸਟਰਮਾਈਂਡ ਹਾਫਿਜ਼ ਸਈਦ ਨੂੰ ਧਮਕੀ ਦਿੱਤੀ ਹੈ।